ਤਾਂ ਹਾਂਜੀ ਸਟੂਡੈਂਟਸ, ਕਿੱਦਾਂ ਹੋ ਸਾਰੇ? ਤਾਂ ਫਿਰ ਤੋਂ ਲੈ ਕੇ ਆ ਗਏ ਇੱਕ ਨਵੀਂ ਵੀਡੀਓ ਤੇ ਅੱਜ ਤੁਹਾਨੂੰ ਦੱਸਾਂਗੇ ਪੰਜਾਬ ਵਿੱਚ ਸਰਦੀਆਂ ਦੀਆਂ ਛੁੱਟੀਆਂ ਕਿੰਨੇ ਤੋਂ ਲੈ ਕੇ ਕਿੰਨੀ ਤਰੀਕ ਤੱਕ ਚੱਲਣਗੀਆਂ। ਦੱਸਦੇ ਤੁਹਾਨੂੰ ਪੂਰੀ ਅਪਡੇਟ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਸਾਡੇ ਚੈਨਲ ਤੇ ਬਣੇ ਰਹਿਣਾ। ਤਾਂ ਚਲੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਪੰਜਾਬ ਸਕੂਲ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਚੌਵੀ ਦਸੰਬਰ ਤੋਂ ਲੈ ਕੇ ਦੋ ਜਨਵਰੀ ਤੱਕ ਤੁਹਾਨੂੰ ਛੁੱਟੀਆਂ ਪੈਣਗੀਆਂ ਅਤੇ ਇਹ ਛੁੱਟੀਆਂ ਵਧਾਈਆਂ ਵੀ ਜਾ ਸਕਦੀਆਂ ਨੇ। ਅਗਰ ਧੁੰਦਾਂ ਪੈਂਦੀਆਂ ਰਹੀਆਂ ਅਤੇ ਠੰਡ ਵੱਧ ਗਈ ਤਾਂ ਇਹ ਛੁੱਟੀਆਂ ਤੁਹਾਡੀਆਂ ਵਧਾ ਕੇ ਜਨਵਰੀ ਦੀ ਦਸ ਤਰੀਕ ਜਾਂ ਜਨਵਰੀ ਦੀ ਪੰਦਰਾਂ ਤਰੀਕ ਤੱਕ ਵਧਾ ਦਿੱਤੀਆਂ ਜਾਣਗੀਆਂ। ਇਹ ਸੀ ਛੁੱਟੀਆਂ ਦੀ ਅਪਡੇਟ। ਅਗਰ ਤੁਸੀਂ ਵੀ ਸਿੰਪਲੀ ਲੂਡੋ ਖੇਲ ਕੇ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ ਰਸ਼ ਐਪ ਦਾ ਲਿੰਕ ਦਿੱਤਾ ਅਤੇ ਉਸ 'ਤੇ ਜਾ ਕੇ ਤੁਸੀਂ ਉਹ ਐਪ ਨੂੰ ਇੰਸਟਾਲ ਕਰ ਸਕਦੇ ਹੋ। ਤੁਹਾਨੂੰ ਪਹਿਲਾਂ ਹੀ ਦਸ ਰੁਪਏ ਬੋਨਸ ਦੇ ਤੌਰ 'ਤੇ ਮਿਲਣਗੇ ਖੇਡਣ ਵਾਸਤੇ ਅਤੇ ਫਿਰ ਤੁਸੀਂ ਉਸ ਤੋਂ ਪੈਸੇ ਕਮਾ ਕੇ ਆਪਣੇ ਸਿੱਧੇ ਬੈਂਕ ਅਕਾਊਂਟ ਵਿੱਚ ਡਾਇਰੈਕਟਲੀ ਸੈਂਡ ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਤੁਹਾਨੂੰ ਨਵੀਂ ਵੀਡੀਓ 'ਚ।